ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। Welcome to my channel Kaleke to Canada. ਦੋਸਤੋ, ਅੱਜ ਆਪਾਂ ਆਏ ਹਾਂ ਤੁਹਾਨੂੰ ਇੱਕ ਸਟੋਰ ਦਿਖਾਉਣ ਵਾਸਤੇ ਜਿਸ ਦਾ ਨਾਮ ਵੈਲਿਊ ਵਿਲੇਜ ਹੈ, ਜੋ ਕਿ ਇੱਕ ਡੋਨੇਸ਼ਨ ਸੈਂਟਰ ਹੈ। ਇਹਦਾ ਮਤਲਬ ਇਹ ਹੈ ਕਿ ਇੱਥੋਂ ਦੇ ਜੋ ਲੋਕ ਨੇ, ਜਿਨ੍ਹਾਂ ਨੂੰ ਜੋ ਵੀ ਚੀਜ਼ ਉਹਨਾਂ ਦੇ ਨਹੀਂ ਕੰਮ ਦੀ ਹੁੰਦੀ, ਜੋ ਚੀਜ਼ ਉਹਨਾਂ ਨੂੰ ਨਹੀਂ ਚਾਹੀਦੀ ਹੁੰਦੀ, ਉਹ ਇੱਥੇ ਆ ਕੇ ਡੋਨੇਟ ਕਰ ਸਕਦੇ ਆ। ਇਹ ਹੈ ਵੈਲਿਊ ਵਿਲੇਜ। ਦੋਸਤੋ, ਇਹ ਸਟੋਰ ਦੀ ਬੈਕ ਸਾਈਡ ਹੈ, ਜਿੱਥੇ ਲੋਕ ਆਪਣੀ ਕਾਰ, ਗੱਡੀ ਜੋ ਵੀ ਹੈ ਪਾਰਕ ਕਰਕੇ ਸਾਮਾਨ ਜੋ ਉਹਨਾਂ ਨੂੰ ਨਹੀਂ ਚਾਹੀਦਾ ਇੱਥੇ ਡੋਨੇਟ ਕਰਕੇ ਜਾਂਦੇ ਆ। ਚਲੋ ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਣੇ ਆ ਕਿ ਅੰਦਰ ਕੀ ਕੀ ਸਮਾਨ ਹੈ ਜੋ ਇੱਥੇ ਮਿਲਦਾ। ਸਭ ਤੋਂ ਪਹਿਲਾਂ ਫਰਨੀਚਰ ਦਾ ਸਮਾਨ ਹੈ। ਜੋ ਵੀ ਕੋਈ ਮੇਰਾ ਭੈਣ ਭਰਾ ਸਟੂਡੈਂਟ ਵੀਜ਼ੇ ਤੇ ਜਾਂ ਕਿਸੇ ਵੀ ਵੀਜ਼ੇ ਤੇ ਆਉਂਦਾ ਹੈ, ਉਹ ਇੱਥੇ ਆ ਕੇ ਅਪਾਰਟਮੈਂਟ ਵਗੈਰਾ ਲੈਂਦਾ ਔਰ ਜੋ ਅਪਾਰਟਮੈਂਟ ਹੁੰਦੇ ਆ ਉਹ ਬਿਲਕੁਲ ਖਾਲੀ ਹੁੰਦੇ ਨੇ, ਉਹਨਾਂ ਨੂੰ ਆਪਣਾ ਸਾਰਾ ਸਮਾਨ ਖੁਦ ਬਾਏ ਕਰਨਾ ਪੈਂਦਾ। ਇੰਸਟੈਡ ਆਫ ਕਿ ਨਵੀਆਂ ਚੀਜ਼ਾਂ ਬਾਏ ਕਰਨ ਦੀ ਜਗ੍ਹਾ ਤੇ ਉਹ ਪੁਰਾਣਾ ਫਰਨੀਚਰ ਇੱਥੋਂ ਲੈ ਸਕਦੇ ਆ। ਆਹ ਚੀਜ਼ਾਂ ਦੇਖੋ ਤੁਸੀਂ, ਪੈਟਸ ਵਾਸਤੇ ਨੇ, ਹਰ ਤਰ੍ਹਾਂ ਦਾ ਸਮਾਨ ਮਿਲਦਾ ਡੈਕੋਰੇਸ਼ਨ ਦਾ। ਆਹ ਸਟੇਸ਼ਨਰੀ ਦਾ ਸਮਾਨ ਹੈ, ਫਾਈਲਾਂ ਵਗੈਰਾ ਲੈਣੀਆਂ ਨੇ, ਡਾਇਰੀਆਂ ਪੁਰਾਣੀਆਂ ਜੋ ਵੀ ਹੈ ਉਹ ਤੁਸੀਂ ਇੱਥੋਂ ਲੈ ਸਕਦੇ ਹੋ। ਬਾਕੀ ਕਰੋਕਰੀ ਦਾ ਸਮਾਨ ਹੈ, ਹਰ ਤਰ੍ਹਾਂ ਦਾ ਤੁਹਾਨੂੰ ਬਰਤਨ ਇੱਥੇ ਮਿਲੂਗਾ, ਪੈਨਸ, ਕੱਪ ਆ ਦੇਖ ਸਕਦੇ ਹੋ, ਕੜਛੀਆਂ, ਚਮਚੇ ਵੀ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਦੋਂ ਕੋਈ ਨਵਾਂ ਬੰਦਾ ਇੱਥੇ ਆਉਂਦਾ ਹੈ ਨਾ ਕੈਨੇਡਾ ਦੇ ਵਿੱਚ, ਨਵੀਆਂ ਚੀਜ਼ਾਂ ਤੇ ਪੈਸੇ ਖਰਚਣ ਦੀ ਬਜਾਏ ਉਹ ਇੱਥੋਂ ਥੋੜ੍ਹੀਆਂ ਯੂਜ਼ ਕਰੀਆਂ ਹੋਈਆਂ ਚੀਜ਼ਾਂ ਸਸਤੀਆਂ ਲੈ ਸਕਦਾ। ਦੇਖੋ ਤੁਸੀਂ ਮਿਕਸੀ ਵਗੈਰਾ, ਗ੍ਰਾਈਂਡਰ ਜੋ ਵੀ ਹੈ। ਫੋਰ ਐਗਜ਼ਾਮਪਲ ਆਹ ਪ੍ਰੈਸ ਹੈ, ਦੇਖੋ ਇਹ ਪੰਦਰਾਂ ਡਾਲਰ ਦੀ ਹੈ। ਇਹੀ ਅਗਰ ਨਵੀਂ ਲੈਣੀ ਹੈ ਤਾਂ ਨੀਅਰ ਅਬਾਊਟ ਫਿਫਟੀ ਡਾਲਰ ਦੀ ਹੋਊਗੀ। ਸੋ ਇੱਦਾਂ ਦੀਆਂ ਚੀਜ਼ਾਂ ਬੰਦਾ ਇੱਥੇ ਲੈ ਸਕਦਾ। ਦੇਖੋ ਕਾਰਾਂ ਦਾ ਵੀ ਸਮਾਨ ਹੈ, ਕਾਰਾਂ ਦੇ ਮੈਟ ਵਗੈਰਾ, ਕੰਪਿਊਟਰ ਦਾ ਸਮਾਨ, ਪ੍ਰਿੰਟਰ, ਹਰ ਚੀਜ਼ ਇੱਥੇ ਤੁਹਾਨੂੰ ਮਿਲੂਗੀ। ਆਹ ਦੇਖੋ ਹੈੱਡਫੋਨ ਆ, ਮੋਬਾਈਲ ਕਵਰ ਨੇ। ਨਵਾਂ ਮੋਬਾਈਲ ਕਵਰ ਲੈਣਾ ਤੁਸੀਂ ਅੱਠ ਦਸ ਡਾਲਰ ਦਾ ਹੁੰਦਾ, ਵੀਹ ਡਾਲਰ ਦਾ ਹੁੰਦਾ, ਇੱਥੇ ਡਾਲਰ ਦੋ ਡਾਲਰ ਤੱਕ ਦੇ ਮਿਲ ਜਾਂਦੇ ਆ। ਆਹ ਖੇਡਾਂ ਦਾ ਸਮਾਨ ਆ ਗਿਆ ਇੱਥੇ। ਮੈਂ ਇੱਥੋਂ ਬਾਏ ਕਰੇ ਸੀ, ਡੰਬਲ ਬਾਏ ਕਰੇ ਸੀ, ਦੋ ਸੈੱਟ ਡੰਬਲ ਲੈ ਕੇ ਗਿਆ ਸੀ ਘਰੇ ਐਕਸਰਸਾਈਜ਼ ਕਰਨ ਵਾਸਤੇ। ਬਾਕੀ ਆ ਫਿਜ਼ੀਓਥੈਰੇਪੀ ਦਾ ਸਮਾਨ ਆ ਗਿਆ ਇੱਥੇ, ਹੀਟ ਪੈਡ ਵਗੈਰਾ। ਆਹ ਦੇਖੋ ਫਰਨੀਚਰ ਦਾ ਸਮਾਨ ਆ ਗਿਆ ਫਿਰ ਇਹ ਸਾਰਾ। ਤੁਹਾਨੂੰ ਸਾਈਕਲ ਵਗੈਰਾ ਵੀ ਮਿਲ ਜਾਂਦਾ ਪੁਰਾਣਾ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਵਾਰੀ ਨਵੀਂ ਚੀਜ਼ ਬਾਏ ਕਰਨ ਦੀ ਜਗ੍ਹਾ ਤੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਬਾਕੀ ਕੱਪੜੇ ਤਾਂ ਇੱਥੇ ਮੈਂ ਕਹਿਣਾ ਅੰਤਾਂ ਦੀ ਪਏ ਨੇ। ਬਾਕੀ ਆ ਦੇਖੋ, ਇਹ ਮੈਂ ਨਹੀਂ ਰეკਮੈਂਡ ਕਰੂੰਗਾ ਤੁਹਾਨੂੰ ਕਿ ਕੱਪੜੇ ਵਗੈਰਾ ਇੱਥੋਂ ਬਾਏ ਕਰੋ, ਕਿਉਂਕਿ ਲੋਕਾਂ ਦੇ ਪਹਿਨੇ ਹੁੰਦੇ ਆ ਨਾ ਇਹ। ਸ਼ੂਜ਼ ਸ਼ੂਜ਼ ਆ ਗਏ। ਆਹ ਸ਼ੂਜ਼ ਮੈਨੂੰ ਵਧੀਆ ਲੱਗੇ ਸੀ ਐਡੀਡਾਸ ਦੇ, ਨਵੇਂ ਹੀ ਪਏ ਸੀ ਬਿਲਕੁਲ ਇਹ, ਬਟ ਮੈਂ ਲਏ ਨਹੀਂ, ਰੱਖਤੇ। ਸੋ ਸ਼ੂਜ਼ ਲੈ ਸਕਦੇ ਹੋ, ਸਨੋ ਸ਼ੂਜ਼ ਲੈ ਸਕਦੇ ਹੋ। ਬੱਚਿਆਂ ਦੇ ਲਈ ਖੇਡਾਂ ਬਹੁਤ ਪਈਆਂ ਸੀ, ਖੇਡਾਂ ਦਾ ਸਮਾਨ ਇੱਥੋਂ ਤੁਸੀਂ ਲੈ ਸਕਦੇ ਹੋ। ਜਿਵੇਂ ਕੋਈ ਵਾਪਸ ਜਾਂਦਾ, ਇੰਡੀਆ ਜਾਂਦਾ, ਤਾਂ ਇੱਥੋਂ ਬਾਏ ਕਰ ਸਕਦੇ ਹੋ, ਕੋਈ ਬੱਚਿਆਂ ਨੇ ਤਾਂ ਖਿਡੌਣੇ ਤੋੜ ਹੀ ਦੇਣੇ ਹੁੰਦੇ ਆ। ਬੱਚਿਆਂ ਦੇ ਸ਼ੂਜ਼ ਆ ਗਏ, ਬੱਚਿਆਂ ਦੇ ਕੱਪੜੇ, ਬੱਚਿਆਂ ਦੇ ਖਿਡੌਣੇ। ਆ ਲੇਡੀਜ਼ ਦਾ ਵੀ ਸਾਰਾ ਸਮਾਨ ਇੱਥੇ ਮਿਲਦਾ ਹੈਗਾ, ਸ਼ੂਜ਼, ਸੈਂਡਲ। ਆ ਦੇਖੋ, ਬੈਗ ਵੀ ਮਿਲਦੇ ਨੇ। ਜਿਵੇਂ ਕਿਸੇ ਨੇ ਇੰਡੀਆ ਜਾਣਾ ਹੈ, ਨਵਾਂ ਬੈਗ ਉਹਨੂੰ ਚਾਹੀਦਾ, ਸੋ ਨਵੇਂ ਬੈਗ ਸੌ ਡੇਢ ਸੌ ਡਾਲਰ ਦਾ ਮਿਲਦਾ ਹੈ ਨਾ, ਇੱਥੇ ਬਹੁਤ ਸਸਤੇ ਰੇਟਾਂ 'ਤੇ ਤੁਹਾਨੂੰ ਬੈਗ ਵੀ ਮਿਲ ਜਾਂਦੇ ਨੇ। ਮੈਂ ਕਹਿਣਾ ਮਤਲਬ ਹਰ ਤਰ੍ਹਾਂ ਦੀ ਚੀਜ਼ ਮਿਲਦੀ ਹੈ ਇੱਥੇ। ਫਿਰ ਇੱਥੇ ਬਿਲਿੰਗ ਬਿਲਿੰਗ ਸਿਸਟਮ ਹੈ। ਆ ਦੇਖੋ, ਮੈਂ ਇੱਥੋਂ ਟਾਈ ਬਾਏ ਕਰੀ ਸੀ ਤੁਹਾਨੂੰ ਇਹੀ ਦਿਖਾਉਣ ਲਈ ਕਿ ਕਿਵੇਂ ਬਿਲਿੰਗ ਹੁੰਦੀ ਹੈ। ਸਟੋਰ ਨੇ ਦੇਖੋ ਗੁੱਡਵਿਲ, ਇਹ ਸਟੋਰ ਦਾ ਨਾਮ ਗੁੱਡਵਿਲ ਹੈ। ਇੱਦਾਂ ਇੱਕ ਥ੍ਰਿਫਟ ਸਟੋਰ ਹੈ, ਆਲ ਓਵਰ ਕੈਨੇਡਾ ਦੇ ਵਿੱਚ ਇਦਾਂ ਦੇ ਸਟੋਰ ਨੇ। ਸੋ ਨਵੀਆਂ ਚੀਜ਼ਾਂ ਤੇ ਪੈਸੇ ਲਾਉਣ ਦੀ ਬਜਾਏ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। Thank you for watching.